ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਵੀਡੀਓ ਦੇ ਵਿੱਚ ਸਵਾਗਤ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹਾਂ ਸ੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਪਿੰਡ ਸੱਕਾਂਵਾਲੀ ਦੇ ਵਿੱਚ। ਇਹ ਪਿੰਡ ਅੱਜ ਤੋਂ ਕੁਝ ਸਾਲ ਪਹਿਲਾਂ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ, ਜਿਵੇਂ ਕਿ ਜੀ ਨਿਊਜ਼, ਅੱਜ ਤੱਕ, ਦੈਨਿਕ ਸਵੇਰਾ, ਜਗਬਾਣੀ ਵਰਗੇ ਜਿਹੜੇ ਚੈਨਲ ਆ ਉਹ ਇੱਥੇ ਆਏ ਸੀ। ਉਹਨਾਂ ਨੇ ਇਸ ਪਿੰਡ ਦੇ ਵੀਡੀਓ ਵਗੈਰਾ ਸ਼ੂਟ ਕੀਤੀਆਂ ਸੀ। ਇਹ ਪਿੰਡ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਇਹ ਪਿੰਡ ਦੀ ਖੂਬਸੂਰਤੀ ਹੈ ਜਿਹੜੀ ਉਸ ਨੇ ਇਸ ਨੂੰ ਚਰਚਾ ਦੇ ਵਿੱਚ ਕੀਤਾ ਸੀਗਾ। ਤੁਸੀਂ ਪਿੰਡ ਬਹੁਤ ਦੇਖੇ ਹੋਣੇ ਆ, ਪਰ ਇਹ ਪਿੰਡ ਵੱਡੇ ਵੱਡੇ ਸ਼ਹਿਰਾਂ ਨੂੰ ਵੀ ਮਾਤ ਪਾ ਰਿਹਾ ਆਪਣੀ ਡਿਵੈਲਪਮੈਂਟ ਦੇ ਕਰਕੇ, ਆਪਣੀ ਸਜਾਵਟ ਦੇ ਕਰਕੇ, ਆਪਣੀ ਖੂਬਸੂਰਤੀ ਦੇ ਕਰਕੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਪਿੰਡ ਦਿਖਾਵਾਂਗੇ, ਇਹ ਪਿੰਡ ਦਾ ਵਿਲੇਜ ਟੂਰ ਕਰਾਵਾਂਗੇ ਆਪਾਂ ਤੁਹਾਨੂੰ, ਔਰ ਤੁਸੀਂ ਦੇਖੋਗੇ ਇਹ ਪਿੰਡ ਕਿੰਨਾ ਵਧੀਆ ਤੇ ਕਿੰਨਾ ਸੋਹਣਾ ਵਾ। ਇੱਥੇ ਝੀਲਾਂ ਵਗੈਰਾ ਬਣੀਆਂ ਹੋਈਆਂ ਵਾ, ਚੰਡੀਗੜ੍ਹ ਵਾਂਗੂ ਕਿਸ਼ਤੀਆਂ ਵਗੈਰਾ ਛੱਡੀਆਂ ਗਈਆਂ ਇਸ ਪਿੰਡ ਦੀ ਝੀਲ ਦੇ ਵਿੱਚ। ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ, ਤੇ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ ਜੀ। ਇਸ ਪਿੰਡ ਦੀ ਪੰਚਾਇਤ ਨੇ, ਇਸ ਪਿੰਡ ਦੇ ਸਰਪੰਚ ਨੇ ਤੇ ਇਸ ਪਿੰਡ ਦੇ ਲੋਕਾਂ ਨੇ ਮਿਲ ਕੇ ਇਸ ਪਿੰਡ ਦਾ ਵਿਕਾਸ ਕੀਤਾ ਵਾ ਤੇ ਬਹੁਤ ਹੀ ਸੋਹਣਾ ਪਿੰਡ ਆ ਇਹ। ਤੁਸੀਂ ਪਿੰਡ ਦੇ ਅਗਰ ਦੇਖੋਗੇ ਪਿੱਛੇ ਗੈਸਟ ਹਾਊਸ ਤੇ ਮੀਟਿੰਗ ਰੂਮ ਬਣਿਆ ਹੋਇਆ ਵਾ, ਜਿੱਥੇ ਕਿ ਪਿੰਡ ਦੀ ਪੰਚਾਇਤ ਇਸ ਇਸ ਸਾਈਡ ਦਾ ਜਿਹੜਾ ਕਮਰਾ ਉਹ 'ਚ ਮੀਟਿੰਗ ਰੂਮ ਹੈ, ਉੱਥੇ ਮੀਟਿੰਗ ਸਾਈਡ ਗੈਸਟ ਹਾਊਸ ਬਣਿਆ। ਗੈਸਟ ਹਾਊਸ ਦਾ ਮਤਲਬ ਆ ਅਗਰ ਤੁਸੀਂ ਇਸ ਪਿੰਡ ਵਿੱਚ ਦੀ ਲੰਘ ਰਹੇ ਆ, ਤੁਹਾਨੂੰ ਕਿਤੇ ਗੱਡੀ ਖਰਾਬ ਹੋ ਜਾਂਦੀ ਹੈ, ਤੁਹਾਡੀ ਮੋਟਰਸਾਈਕਲ ਬਾਈਕ ਖਰਾਬ ਹੋ ਜਾਂਦੀ ਆ, ਤੇ ਤੁਹਾਨੂੰ ਇਸ ਪਿੰਡ ਦੇ ਵੱਲੋਂ ਇੱਥੇ ਫ੍ਰੀ ਦੇ ਵਿੱਚ ਰਹਿਣ ਦੇ ਲਈ ਕਮਰਾ ਦੇ ਦਿੱਤਾ ਜਾਂਦਾ ਵਾ, ਬਿਲਕੁਲ ਫ੍ਰੀ। ਬਹੁਤ ਵਧੀਆ ਸਕੀਮ ਹੈ ਪਿੰਡ ਦੀ ਇਹ। ਔਰ ਪਿੰਡ ਦੀ ਇਹ ਪਾਰਕ ਹੈ, ਬਹੁਤ ਸੋਹਣੀ ਪਾਰਕ ਹੈ, ਮੈਂ ਤੁਹਾਨੂੰ ਦਿਖਾਣਾ। ਔਰ ਇਸ ਸਾਈਡ ਪਿੰਡ ਦੀ ਝੀਲ ਬਣੀ ਹੋਈ ਹੈ, ਝੀਲ ਵੀ ਬਹੁਤ ਵਧੀਆ। ਔਰ ਗੁਰਦੁਆਰਾ ਸਾਹਿਬ ਦੀ ਹਜੇ ਹੋਰ ਵੀ ਤਿਆਰੀ ਚੱਲ ਰਹੀ ਹੈ ਤੇ ਕਾਫੀ ਸੋਹਣਾ ਗੁਰਦੁਆਰਾ ਵੀ ਬਣਾਇਆ ਹੋਇਆ ਇਸ ਪਿੰਡ ਨੇ।
ਤੇ ਚਲੋ ਆਪਾਂ ਹੁਣ ਤੁਹਾਨੂੰ ਪਿੰਡ ਦੀ ਸੈਰ ਕਰਾਉਂਦੇ ਆ। ਆ ਇਸ ਸਾਈਡ ਪਾਰਕ ਦੇ ਵਿੱਚ ਬੈਠਣ ਨੂੰ ਬਣਾਇਆ ਹੋਇਆ ਵਾ, ਚੇਅਰ ਵਗੈਰਾ ਲੱਗੀਆਂ ਹੋਈਆਂ, ਉੱਪਰ ਝੋਪੜੀ ਬਣਾਈ ਹੋਈ ਆ ਇਸ ਪਿੰਡ ਦੇ ਵਿੱਚ। ਤੇ ਇਸ ਸਾਈਡ ਆਹ ਤੇ ਆ ਨੇ ਇੱਕ ਮੀਟਿੰਗ ਰੂਮ ਤੇ ਦੂਸਰਾ ਗੈਸਟ ਹਾਊਸ। ਤੇ ਇਸ ਸਾਈਡ ਉਹ ਬੈਠਣ ਦੇ ਲਈ ਬਣਾਇਆ ਹੋਇਆ ਵਾ ਝੋਪੜੀ ਔਰ ਕੁਰਸੀਆਂ। ਔਰ ਦੇਖੋ ਕਿੰਨੇ ਸਾਰੇ ਪੇੜ ਪੌਦੇ ਲੱਗੇ ਆ, ਹਰ ਤਰ੍ਹਾਂ ਦਾ ਪਲਾਂਟ ਲੱਗਾ ਹੋਇਆ ਇੱਥੇ। ਔਰ ਸਾਹਮਣੇ ਵੀ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਦਿਖ ਰਿਹਾ ਵਾ। ਔਰ ਇਸ ਸਾਈਡ ਵੀ ਇੱਕ ਝੋਪੜੀ ਔਰ ਬੈਠਣ ਲਈ ਉਹ ਸਭ ਕੁਝ ਬਣਾਇਆ ਹੋਇਆ ਵਾ। ਔਰ ਇਹ ਖੰਭਾ ਲਾਈਟ ਦਾ ਵਾ, ਰਾਤ ਨੂੰ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਗਿਆ। ਬਹੁਤ ਹੀ ਸੋਹਣੀ ਪਾਰਕ ਬਣਾਈ ਹੋਈ ਆ, ਬਹੁਤ ਹੀ ਸੋਹਣੇ ਰਸਤੇ ਆ, ਪੱਕੇ ਰਸਤੇ ਆ, ਬਹੁਤ ਹੀ ਸੋਹਣੇ ਪਲਾਂਟ ਲਾਏ ਹੋਏ ਆ, ਬਹੁਤ ਹੀ ਖੂਬਸੂਰਤ ਹੈ ਨਜ਼ਾਰਾ, ਵੱਡੇ ਵੱਡੇ ਸ਼ਹਿਰਾਂ ਨੂੰ ਮਾਤ ਦੇ ਰਿਹਾ ਵਾ। ਔਰ ਇਹ ਜੋ ਤੁਸੀਂ ਦੇਖ ਰਹੇ ਹੋ ਵਾਈਟ ਕਲਰ ਦਾ, ਇਹ ਲੈਟਰਿੰਗ ਬਾਥਰੂਮ ਆ ਲੇਡੀਜ਼ ਔਰ ਜੈਂਟਸ। ਔਰ ਅੱਗੇ ਇੱਕ ਹੋਰ ਹਾਊਸ ਜਿਹਾ ਬਣਾਇਆ ਹੋਇਆ, ਕਮਰੇ ਬਣਾਏ ਹੋਏ ਆ, ਮੈਨੂੰ ਨਹੀਂ ਪਤਾ ਉਹ ਕਿਸ ਕੰਮ ਵਾਸਤੇ ਆ। ਤੇ ਮੈਨੂੰ ਤਾਂ ਕਾਫੀ ਵਧੀਆ ਲੱਗਿਆ ਇੱਥੇ ਆ ਕੇ, ਔਰ ਤੁਹਾਡੇ ਲਈ ਮੈਂ ਵੀਡੀਓ ਸ਼ੂਟ ਕਰਨ ਆਇਆ ਸੀਗਾ। ਤੇ ਬਹੁਤ ਵਧੀਆ ਪਾਰਕ ਬਣਾਈ ਹੋਈ ਆ ਪਿੰਡ ਵਾਲਿਆਂ ਨੇ। ਤੇ ਹੁਣ ਆਪਾਂ ਤੁਹਾਨੂੰ ਝੀਲ ਵੀ ਦਿਖਾਣੀ ਆ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ। ਝੀਲ ਵੀ ਬਹੁਤ ਸੋਹਣੀ ਹੈ ਇਸ ਪਿੰਡ ਦੀ, ਤੇ ਝੀਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੈਂ ਇੱਥੇ ਦੁਪਹਿਰ ਦੇ ਟਾਈਮ ਪਹੁੰਚਿਆ ਹੋਇਆ ਵਾਂ, ਢਾਈ ਵਜੇ ਦੇ ਕਰੀਬ, ਤੇ ਤਾਂ ਕਰਕੇ ਇੱਥੇ ਬੜੀ ਸ਼ਾਂਤੀ ਹੈ। ਤੇ ਮੈਂ ਜਾਣਬੁੱਝ ਕੇ ਦੁਪਹਿਰੇ ਆਇਆ ਸੀ, ਕਿਉਂਕਿ ਸਵੇਰੇ ਸ਼ਾਮ ਪਾਰਕਾਂ 'ਚ ਇਕੱਠ ਹੁੰਦਾ ਵਾ, ਤੇ ਇਸ ਕਰਕੇ ਮੈਂ ਦੁਪਹਿਰੇ ਆਇਆ ਸੀ ਤਾਂ ਕਿ ਮੈਨੂੰ ਵੀਡੀਓ ਬਣਾਉਣ ਵਿੱਚ ਸ਼ਾਂਤੀ ਮਿਲੇ ਤੇ ਰੌਲਾ ਰੱਪਾ ਜ਼ਿਆਦਾ ਨਾ ਹੋਵੇ, ਤੁਹਾਨੂੰ ਵੀਡੀਓ ਵਧੀਆ ਮਿਲੇ। ਇਸ ਕਰਕੇ ਮੈਂ ਇਸ ਕੁ ਟਾਈਮ ਆਇਆ ਸੀਗਾ। ਆਹ ਦੇਖੋ ਗੈਸਟ ਹਾਊਸ ਹੈ, ਇਸ ਸਾਈਡ ਤੋਂ ਹੋਰ ਵੀ ਵਧੀਆ ਲੱਗ ਰਿਹਾ ਮੈਨੂੰ। ਤੇ ਤੁਸੀਂ ਨਜ਼ਾਰਾ ਦੇਖੋ। ਔਰ ਇਹ ਇੱਥੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਵੱਡੇ ਵੱਡੇ ਨਿਊਜ਼ ਚੈਨਲ ਵੀ ਇੱਥੇ ਆਏ ਸੀ, ਜਿਵੇਂ ਕਿ ਪੰਜਾਬੀ ਨਿਊਜ਼, ਦੈਨਿਕ ਸਵੇਰਾ, ਜਗਬਾਣੀ, ਜੀ ਨਿਊਜ਼, ਅੱਜ ਤੱਕ ਨਿਊਜ਼, ਉਹ ਵੀ ਇਸ ਪਿੰਡ ਦੇ ਵਿੱਚ ਆਏ ਆ, ਉਹ ਵੀ ਇੱਥੇ ਸਰਵੇ ਕਰਕੇ ਗਏ ਆ, ਉਹ ਵੀ ਇੱਥੇ। ਤੇ ਇਸ ਪਿੰਡ ਨੂੰ ਅਵਾਰਡ ਵੀ ਮਿਲ ਚੁੱਕੇ ਨੇ ਇਸ ਪਿੰਡ ਦੀ ਸਾਫ਼ ਸਫਾਈ ਵਾਸਤੇ, ਇਸ ਪਿੰਡ ਦੀ ਖੂਬਸੂਰਤੀ ਵਾਸਤੇ। ਤੇ ਇਸੇ ਕਰਕੇ ਬਹੁਤ ਚਰਚਾ ਦੇ ਵਿੱਚ ਰਿਹਾ ਇਹ ਪਿੰਡ, ਤੇ ਬਹੁਤ ਸਾਰੇ ਯੂਟਿਊਬਰ ਵੀ ਇਸ ਪਿੰਡ ਦੇ ਵਿੱਚ ਆ ਚੁੱਕੇ ਆ ਵੀਡੀਓ ਬਣਾਉਣ। ਤੇ ਇਸ ਕਰਕੇ ਮੈਂ ਵੀ ਇਸ ਪਿੰਡ ਦਾ ਨਾਂ ਸੁਣਿਆ ਸੀ, ਤੇ ਮੈਂ ਵੀ ਮੋਗਾ ਸ਼ਹਿਰ ਤੋਂ ਆਇਆ ਮੈਂ ਵੀਡੀਓ ਸ਼ੂਟ ਕਰਨ ਤੁਹਾਡੇ ਵਾਸਤੇ ਤੇ ਆਪਣੇ ਸਬਸਕ੍ਰਾਈਬਰ ਨੂੰ ਦਿਖਾਉਣ। ਤੇ ਆਹ ਵਾ ਜੀ ਝੀਲ, ਪਾਰਕ ਦੇ ਨਾਲ ਹੀ ਬਿਲਕੁਲ ਝੀਲ ਹੈ, ਤੇ ਝੀਲ ਦੇ ਨਾਲ ਹੀ ਬਿਲਕੁਲ ਗੁਰਦੁਆਰਾ ਵਾ। ਇਸ ਪਾਰਕ 'ਚ ਕਿਸ਼ਤੀਆਂ ਵੀ ਛੱਡੀਆਂ ਹੋਈਆਂ ਵਾ, ਤੁਸੀਂ ਨਜ਼ਾਰਾ ਦੇਖੋ ਜੀ। ਇਸ ਸਾਈਡ ਤੋਂ ਵੀ ਰਸਤਾ, ਇਹ ਰਸਤਾ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ। ਅੱਜ ਗੁਰਦੁਆਰਾ ਸਾਹਿਬ ਨੂੰ ਲੋਕ ਲੱਗਾ ਹੋਇਆ ਸੀ, ਦੁਪਹਿਰ ਦਾ ਟਾਈਮ ਆ, ਉਹਦੀ ਤਿਆਰੀ ਚੱਲ ਰਹੀ ਆ। ਆਪਾਂ ਫਿਰ ਕਿਸੇ ਟਾਈਮ ਦੁਬਾਰਾ ਆਵਾਂਗੇ। ਤੇ ਇਸ ਤਰ੍ਹਾਂ ਦੀ ਇੰਨੀ ਸਾਫ਼ ਸੁਥਰੀ ਝੀਲ ਆ ਨਾ, ਤੁਸੀਂ ਦੇਖੋ।
ਇੱਥੇ ਦੱਸ ਰਿਹਾ ਕਿ ਪਹਿਲਾਂ ਇਹ ਛੱਪੜ 'ਚ ਇੰਨੀ ਜ਼ਿਆਦਾ ਗੰਦਗੀ ਹੁੰਦੀ ਸੀ ਨਾ, ਬਹੁਤ ਜ਼ਿਆਦਾ ਗੰਦਗੀ ਹੁੰਦੀ ਸੀ, ਔਰ ਜਦ ਮੀਂਹ ਪੈਂਦਾ ਸੀ ਇਸ ਛੱਪੜ ਦਾ ਪਾਣੀ ਗਲੀਆਂ 'ਚ ਚਲਾ ਜਾਂਦਾ ਸੀ। ਇਸ ਕਰਕੇ ਇਹਨਾਂ ਨੇ ਇਹਦੀ ਝੀਲ ਹੀ ਬਣਾਤੀ ਪਿੰਡ ਵਾਲਿਆਂ ਨੇ ਤੇ ਸਰਪੰਚ ਸਾਹਿਬ ਨੇ ਮਿਲ ਕੇ। ਦੇਖੋ ਕਿੰਨੀ ਖੂਬਸੂਰਤ ਹੈ, ਵਿੱਚ ਝੀਲ ਦੇ ਵਿਚਾਲੇ ਵੀ ਬੈਠਣ ਨੂੰ ਬਣਾਇਆ ਹੋਇਆ ਵਾ। ਉਹ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਖੂਹ ਆ, ਖੂਹ ਦੇ ਪਿੱਛੇ ਝੋਪੜੀ ਜੀ ਬਣਾਈ ਆ, ਛਤਰੀ ਜੀ, ਉਹਦੇ ਥੱਲੇ ਵੀ ਕੁਰਸੀਆਂ ਲਾਈਆਂ ਹੋਈਆਂ ਵਾ। ਲੋਕੀ ਇੱਥੇ ਮੈਰਿਜ ਦਾ ਸ਼ੂਟ ਕਰਵਾਉਣ ਵੀ ਆਉਂਦੇ ਆ, ਜਿਨ੍ਹਾਂ ਦੀ ਮੈਰਿਜ ਹੁੰਦੀ ਹੈ, ਮੈਰਿਡ ਕਪਲ ਸ਼ੂਟ ਵਗੈਰਾ ਕਰਵਾਉਣ ਵੀ ਆਉਂਦੇ ਆ ਇੱਥੇ। ਆਹ ਕਿਸ਼ਤੀਆਂ ਵਾ।
ਤੇ ਇਹ ਆ ਜੀ ਇਸ ਝੀਲ ਦੇ ਵਿੱਚ ਛੱਡੀਆਂ ਹੋਈਆਂ ਕਿਸ਼ਤੀਆਂ। ਇੱਕ ਇਹ ਆ ਪੀਲੇ ਰੰਗ ਦੀ, ਇੱਕ ਇਹ ਬੱਤਖ ਵਾਲੀ ਨੀਲੇ ਰੰਗ ਦੀ ਆ, ਪਰ ਇਹਨਾਂ ਨੂੰ ਲੋਕ ਲੱਗਿਆ ਹੋਇਆ ਵਾ, ਇਹ ਚੱਲ ਨਹੀਂ ਸਕਦੀਆਂ। ਨਹੀਂ ਮੈਂ ਤੁਹਾਨੂੰ ਚਲਾ ਕੇ ਵੀ ਜ਼ਰੂਰ ਦਿਖਾਉਂਦਾ। ਤੇ ਪਹਿਲਾਂ ਛੱਡੀਆਂ ਹੋਈਆਂ ਸੀ, ਪਹਿਲਾਂ ਚਲਾਉਂਦੇ ਵੀ ਸੀ ਲੋਕ ਵਗੈਰਾ, ਤੇ ਹੁਣ ਸ਼ਾਇਦ ਇਹਨਾਂ ਨੇ ਕਿਸ ਕਾਰਨ ਲੋਕ ਕਰਤਾ ਹੋਇਆ, ਸ਼ਾਇਦ ਇਹ ਤੇ ਜ਼ਿਆਦਾ ਬੱਚੇ ਸ਼ਰਾਰਤਾਂ ਕਰਦੇ ਹੁਣ, ਛੁੱਟੀਆਂ ਸੀ ਪਹਿਲਾਂ। ਤੇ ਬੈਕ ਸਾਈਡ ਵਾਲੀ ਵੀ ਬੜੀ ਪਿਆਰੀ ਹੈ, ਵੀ ਬੜੀ ਵਧੀਆ, ਤੇ ਬਿਲਕੁਲ ਵੀ ਸਮੈਲ ਨਹੀਂ ਆ ਰਹੀ ਗੰਦੀ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦੀ ਇਹ ਝੀਲ ਦੇ ਵਿੱਚੋਂ ਬਹੁਤ।
ਉਹ ਸਾਹਮਣੇ ਝੋਪੜੀ ਦੇ ਵਿੱਚ ਮੁੰਡੇ ਫੋਟੋ ਸ਼ੂਟ ਕਰਵਾਉਣ ਆਏ ਆ, ਕਿਸੇ ਦੀ ਮੈਰਿਜ ਹੈ ਤੇ ਫੋਟੋ ਸ਼ੂਟ ਕਰਵਾਉਣ ਆਏ ਹੋਏ ਆ ਨਾਲ। ਉਹਨਾਂ ਨੂੰ ਚਲੇ ਜਾਣ ਦਿਓ, ਆਪਾਂ ਉਸ ਸਾਈਡ ਵੀ ਚੱਲਦੇ ਆ, ਫਿਰ ਉਹਨਾਂ ਨੂੰ ਤੁਹਾਨੂੰ ਉਸ ਸਾਈਡ ਦਾ ਵੀ ਨਜ਼ਾਰਾ ਦਿਖਾਉਂਦੇ ਆ। ਇੱਥੋਂ ਮੈਨੂੰ ਪੂਰੀ ਗੋਆ ਵਾਲੀ ਫੀਲਿੰਗ ਆ ਰਹੀ ਆ। ਦੇਖੋ ਕਿੰਨੇ ਸੋਹਣੇ ਇੱਥੇ ਖਜੂਰਾਂ ਵਗੈਰਾ, ਇੰਨੇ ਵਧੀਆ ਦਰਖਤ ਲੱਗਦੇ ਆ ਨਾ, ਜਿਵੇਂ ਕਿ ਗੋਆ ਵਗੈਰਾ ਦੀ ਫੀਲਿੰਗ ਆ ਰਹੀ ਹੈ। ਚੱਲਦੇ ਆ ਹੁਣ ਆਪਾਂ ਇਸ ਸਾਈਡ। ਆਹ ਨਜ਼ਾਰਾ ਦੇਖੋ ਤੁਸੀਂ ਵਿਚਾਲੇ ਖੜ੍ਹ ਕੇ, ਬਿਲਕੁਲ ਝੀਲ ਦੇ ਵਿਚਾਲੇ ਆਪਾਂ ਖੂਹ ਦੇ ਕੋਲੇ। ਤੇ ਦੇਖੋ ਤੁਸੀਂ ਇੱਥੋਂ ਦਾ ਨਜ਼ਾਰਾ, ਕਿੰਨਾ ਖੂਬਸੂਰਤ ਨਜ਼ਾਰਾ ਵਾ ਆ ਰਿਹਾ। ਬਹੁਤ ਵਧੀਆ ਲੋਕੇਸ਼ਨ ਆ, ਬਹੁਤ ਵਧੀਆ ਬੈਠਣ ਲਈ ਜਗ੍ਹਾ ਵਾ। ਮੌਸਮ ਵੀ ਵਾਰ-ਵਾਰ ਬਦਲ ਰਿਹਾ, ਕਿਤੇ ਧੁੱਪ ਹੋ ਜਾਂਦੀ ਹੈ, ਕਿਤੇ ਛਾਂ ਹੋ ਜਾਂਦੀ ਹੈ। ਹੁਣ ਛਾਂ ਵਾ, ਹੁਣ ਹੋਰ ਵਧੀਆ ਲੱਗ ਰਿਹਾ ਇੱਥੇ। ਤੇ ਥੋੜ੍ਹੇ ਟਾਈਮ ਬਾਅਦ ਦੇਖੋ ਧੁੱਪ ਹੋ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਹੈ।
ਤੇ ਆ ਆਪਾਂ ਖੜੇ ਆਂ ਜੀ ਝੀਲ ਦੇ ਵਿਚਾਲੇ, ਜਿਹੜਾ ਇਹਨਾਂ ਨੇ ਝੀਲ ਦੇ ਵਿਚਾਲੇ ਆ ਝੋਪੜੀ ਬਣਾਈ ਹੋਈ ਆ, ਇਸ ਤਰ੍ਹਾਂ ਦੀ ਲੱਗ ਰਹੀ ਹੈ, ਵਿੱਚ ਕੁਰਸੀਆਂ ਲਾਈਆਂ ਬੈਠਣ ਨੂੰ। ਤੇ ਇਸ ਤਰ੍ਹਾਂ ਦਾ ਨਜ਼ਾਰਾ ਲੱਗਦਾ ਵਿਚਾਲੇ ਖੜ ਕੇ ਝੀਲ ਦੇ। ਦੇਖੋ ਸਾਈਡਾਂ ਤੇ ਦਰਖਤ ਵਗੈਰਾ ਲੱਗੇ ਹੋਏ ਨੇ, ਬਹੁਤ ਵਧੀਆ ਲੱਗ ਰਿਹਾ ਪਿਆ, ਸ਼ਾਂਤੀ ਆ, ਸਾਫ ਸੁਥਰੀ ਝੀਲ ਹੈ, ਖੂਹ ਬਣਿਆ ਹੋਇਆ ਵਾ ਤੇ ਉਹ ਪਾਰਕ ਹੈ ਸਾਹਮਣੇ, ਇਸ ਸਾਈਡ ਗੁਰਦੁਆਰਾ ਸਾਹਿਬ ਹੈ। ਤੇ ਆਪਾਂ ਤੁਹਾਨੂੰ ਆ ਖੂਹ ਵੀ ਦਿਖਾਉਂਦੇ ਹਾਂ ਅੱਗੇ ਚੱਲ ਕੇ ਕਿ ਇੱਥੇ ਵੀ ਆ ਬੜੇ ਪਿਆਰੇ ਲੱਗਦੇ ਆ ਦਰਖਤ ਲੱਗੇ ਹੋਏ ਨੇ। ਚੱਲਦੇ ਹਾਂ ਆਪਾਂ।
ਜੇ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਪਸੰਦ ਆ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਵੀ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਇਸ ਤਰ੍ਹਾਂ ਦਾ ਲੱਗਦਾ ਖੂਹ, ਵਿੱਚ ਜਾਲੀ ਜੀ ਲੱਗੀ ਹੋਈ ਆ।
ਤੇ ਦੇਖੋ ਤੁਸੀਂ ਹਰਿਆ ਭਰਿਆ ਪਿੰਡ। ਤੇ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ pind sakkanwali ਸ੍ਰੀ ਮੁਕਤਸਰ ਸਾਹਿਬ ਦਾ ਜਿਹੜਾ ਸ਼ਹਿਰ ਹੈ pind sakkanwali ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਪਹਿਲਾਂ ਵੀ, ਤੇ ਬਹੁਤ ਹੀ ਸੋਹਣਾ ਪਿੰਡ ਹੈ, ਬਹੁਤ ਸੋਹਣੀ ਪਾਰਕ ਬਣੀ ਹੋਈ ਹੈ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਔਰ ਬਹੁਤ ਵਧੀਆ ਛੱਪੜ ਨੂੰ ਝੀਲ ਬਣਾਇਆ ਹੋਇਆ ਇਹਨਾਂ ਨੇ ਔਰ ਕਿਸ਼ਤੀਆਂ ਵਗੈਰਾ ਛੱਡੀਆਂ ਹੋਈਆਂ ਵਿੱਚ। ਤੁਸੀਂ ਦੇਖ ਰਹੇ ਹੋ ਉਧਰ ਫੋਟੋ ਸ਼ੂਟ ਵਗੈਰਾ ਵੀ ਚੱਲ ਰਿਹਾ, ਕਿਸੇ ਦੀ ਮੈਰਿਜ ਹੋਈ ਆ। ਤੇ ਪਾਰਕ ਵੀ ਬਹੁਤ ਸੋਹਣੀ ਬਣੀ ਹੈ, ਗੈਸਟ ਹਾਊਸ ਬਣਿਆ, ਮੀਟਿੰਗ ਰੂਮ ਬਣਿਆ, ਲੈਟਰਿੰਗ ਬਾਥਰੂਮ ਪਾਰਕ ਦੇ ਵਿੱਚ ਬਣਿਆ ਤੇ ਬਹੁਤ ਵਧੀਆ ਲੱਗਿਆ ਇਹ ਪਿੰਡ ਮੈਨੂੰ ਆ ਕੇ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਮੈਂ ਕਹਿੰਦਾ ਪੰਜਾਬ ਦਾ ਹਰ ਇੱਕ ਪਿੰਡ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ। ਤੇ ਆਪਾਂ ਚੱਕਰ ਪਿੰਡ ਵੀ ਚੱਲਾਂਗੇ, ਉਹ ਵੀ ਬਹੁਤ ਵਧੀਆ ਬਣਿਆ ਹੋਇਆ ਵਾ। ਤੇ ਹੋਰ ਵੀ ਇੱਕ ਪਿੰਡ ਹੈ, ਮੈਨੂੰ ਨਾਮ ਨਹੀਂ ਉਹਦਾ ਯਾਦ ਪੰਜਾਬ ਦਾ, ਉਸ ਪਿੰਡ ਵੀ ਜਾਵਾਂਗੇ। ਤੇ ਆਪਣੀ ਵੀਡੀਓ ਸਾਡੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਤੇ ਚੱਲਦੇ ਹਾਂ ਜੀ, ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ।